ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅਸੀਂ ਖੜੇ ਆਂ ਜੀ ਲੁਧਿਆਣੇ ਲੁਧਿਆਣੇ ਫਾਉਂਟੇਨ ਚੌਂਕ ਫਫਾਰਾ ਚੌਂਕ ਦੇ ਕੋਲੇ ਲੁਧਿਆਣਾ ਕਲੱਬ ਦੇ ਕੋਲੇ ਗੁਰਨਾਨਕ ਸਟੇਡੀਅਮ ਦੇ ਕੋਲੇ ਬਿਲਕੁਲ ਨੇੜੇ ਸਦਰ ਥਾਣਾ ਤੇ ਇੱਥੇ ਸਾਰੀ ਲੁਧਿਆਣੇ ਦੀ ਕ੍ਰੀਮ ਦੀ ਰਹਿائش ਆ ਕਮਿਸ਼ਨਰ ਸਾਹਿਬ ਦਾ ਘਰ ਡੀਸੀ ਸਾਹਿਬ ਦਾ ਘਰ ਇੱਥੇ ਪਿੱਛੇ ਇਹ ਸਾਰਾ ਰਹਿਸ਼ੀ ਏਰੀਆ ਜਿਹੜਾ ਇਹ ਸਾਰਾ ਲੁਧਿਆਣੇ ਦੀ ਅਫਸਰशाही ਇੱਥੇ ਰਹਿੰਦੀ ਹੈ ਤੇ ਇੱਥੇ ਇੱਕ ਬੰਦਾ ਬੈਠਾ ਉਹਦੇ ਸਿਰ 'ਤੇ ਕੀੜੇ ਪਏ ਹੋਇਆ ਸੱਤੂ ਮਾਸਕ ਚੱਕੀ ਇਹ ਵੀਰੇ ਦੇ ਸਿਰ 'ਤੇ ਕੀੜੇ ਪਏ ਹੋਇਆ ਐਡੇ-ਐਡੇ ਵੱਡੇ ਹੋਲ ਆ ਸਿਰ 'ਤੇ ਜਿਹੜੀ ਵੀਰੇ ਨੇ ਸਾਨੂੰ ਵੀਡੀਓ ਭੇਜੀ ਨਾ ਸੰਦੀਪ ਸਿੰਘ ਨੇ ਤੇ ਅਸੀਂ ਜਲੰਧਰੋਂ ਆ ਰਹੇ ਸੀ ਰਸਤੇ 'ਚ ਸਿੱਧਾ ਇੱਧਰ ਨੂੰ ਆ ਗਏ ਤੇ ਰਾਤ ਦੇ 7:00 ਬਜ ਗਏ ਜੀ 7:30 ਸਵਾ 7 ਹੋ ਗਿਆ ਤੇ ਅਸੀਂ ਇਹ ਵੀਰ ਦੀ ਵੀਡੀਓ ਨੂੰ ਦੇਖ ਕੇ ਨਾ ਇੱਕ ਮਿੰਟ ਵੀ ਰੁਕ ਨਹੀਂ ਸਕੇ ਵੀ ਅਸੀਂ ਦਲੇਰ ਕਰ ਦਈਏ ਵੀ ਯਾਰ ਸਵੇਰੇ ਲੈ ਆਵਾਂਗੇ ਆ ਦੇਖੋ ਵੀਰ ਦੇ ਸਿਰ ਦੇ ਵਿੱਚ ਕੀੜੇ ਦੇਖੋ ਕਿੱਡੇ-ਕਿੱਡੇ ਖੁੱਡਾਵਾ ਜੀ ਹੁਣ ਤੁਹਾਨੂੰ ਇਹ ਵੀਡੀਓ ਅਸੀਂ ਨੇੜਿਓਂ ਕਰਕੇ ਦਿਖਾਤੀ ਨਾ ਤਾਂ ਇਹ ਵੀਡੀਓ ਬੰਦ ਕਰ ਦੇਣੀ ਹੈ ਫੇਸਬੁੱਕ ਨੇ ਓਏ ਹੋ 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 ਆ ਕੀੜੇ ਖਾਈ ਜਾਂਦੇ ਬਾਈ ਦਾ ਸਿਰ ਆ ਕੀੜੇ ਆਦਮ ਖੋਰ ਕੀੜੇ ਇਹ ਬਾਈ ਦਾ ਮਾਸ ਖਾਈ ਜਾਂਦੇ ਸਿਰ ਦੀ ਖੋਪੜੀ ਖਾਈ ਜਾਂਦੇ ਆ ਬਾਈ ਤੇਰਾ ਨਾਂ ਕੀ ਆ ਹੈ ਸੋਨੂ ਸੋਨੂ ਪੂਰਾ ਨਾਂ ਕੀ ਆ ਤੇਰਾ ਪਿੰਡ ਕਿਹੜਾ ਖੰਨਾ ਕੀ ਕੰਮ ਕਰਦਾ ਸੀ ਕੀ ਰੇੜੀ ਤੇ ਕੀ ਕਰਦਾ ਸੀ ਤੇਰੇ ਡੈਡੀ ਦਾ ਕੀ ਨਾਮ ਹੈ ਮੇਰਾ ਸਾਫ ਨਹੀਂ ਗਾਉਂਦੇ ਡੈਡੀ ਦਾ ਕੀ ਨਾਮ ਤੇਰੇ ਦਾ ਚਿੰ다 ਸਿੰਘ ਇੱਥੇ ਟੰਗਦੇ ਪੁੱਤ ਇੱਥੇ ਲਾਇ ਇੱਥੇ ਲਾਇ ਚਿੰਦਾ ਸਿੰਘ ਛਿੰਦੇ ਦਾ ਮੁੰਡਾ ਤੂੰ ਡੈਡੀ ਦਾ ਕਿੱਥੇ ਰਹਿੰਦਾ ਡੈਡੀ ਤੇਰਾ ਖੰਨੇ ਰਹਿੰਦਾ ਜੀ ਖੰਨੇ ਖੰਨੇ ਕਿੱਥੇ ਹੈਂ ਹਾਂਜੀ ਖੰਨੇ ਕਿੱਥੇ ਮੀਟ ਮਾਰਕੀਟ ਕੋਲੇ ਹੈ ਮੀਟ ਮਾਰਕੀਟ ਕੋਲੇ ਮੀਟ ਮਾਰਕੀਟ ਕੋਲੇ ਡੈਡੀ ਕੀ ਕਰਦਾ ਤੇਰਾ ਹਲਵਾਈ ਦਾ ਕੰਮ ਕਰਦਾ ਹਲਵਾਈ ਦਾ ਤੇ ਤੇਰੀ ਆ ਹਾਲਤ ਕਿਵੇਂ ਹੋ ਗਈ ਸਿਰ ਚ ਕੀੜੇ ਕਿਵੇਂ ਪੈ ਗਏ ਨਸ਼ਾ ਕਰਦਾ ਤੂੰ ਕੋਈ ਸੱਚ ਦੱਸ ਸੱਚ ਅੱਜ ਅੱਜ ਨਹੀਂ ਝੂਠ ਬੋਲਣਾ ਹੁਣ ਆਪਾਂ ਇੱਕ ਬੀੜੀ-ਬੀੜੀ ਪੀਂਦਾ ਸੀ ਨਹੀਂ ਉਸ ਤੋਂ ਪਹਿਲਾਂ ਭੰਗ ਵਾਲੀ ਸੈਕਟਾ ਪਿੰਦਾ ਸੀ ਨਾ ਭੰਗ ਨਹੀਂ ਪਿੰਦਾ ਸੀ ਨਹੀਂ ਨਹੀਂ ﾎਲੇ ਖਾਂਦਾ ਸੀ ﾎਲੇ ਇਹ ਹਾਲਤ ਕਿਵੇਂ ਬਣ ਗਈ ਤੇਰੀ ਫਿਰ ਤੇਰਾ ਪੂਰਾ ਨਾਂ ਕੀ ਐ ਤੂੰ ਪੂਰਾ ਨਾਂ ਵੀ ਨਹੀਂ ਦੱਸ ਰਿਹਾ ਅੰਦਾ ਸੋਨੂ ਹੀ ਆ ਜੀ ਕਾਗਜ਼ਾਂ ਦੇ ਵੀ ਸੋਨੂ ਹੀ ਨਾਂ ਕਿੰਨਾ ਪੜਿਆ ਸੋਨੂ ਚਾਰ ਕਲਾਸਾਂ ਪੜਿਆ ਚਾਰ ਕਲਾਸਾਂ ਪੜਿਆ ਆਹ ਲਿਆ ਚੱਕ ਕੇ ਪੱਟੀ ਦਬੇੜ ਦੇ ਲੈ ਮੈਂ ਲੈ ਲੈ ਵੇਂਦੇ ਤੂੰ ਨਾ ਸੋਨੂ ਦੇ ਸਿਰ ਦੇ ਵਿੱਚ ਇੱਡੇ ਵੱਡੇ ਵੱਡੇ ਦੋ ਹੋਲ ਆ ਤੇ ਜਿਹੜਾ ਕੀੜਿਆਂ ਨਾਲ ਭਰੇ ਪਏ ਆ ਜੂਆਂ ਸੋਨੂ ਦੇ ਸਿਰ ਦੇ ਵਿੱਚ ਪਈਆਂ ਹੋਈਆਂ ਬਹੁਤ ਜ਼ਿਆਦਾ ਮੋਟੀਆਂ ਚੰਮ ਜੂਆਂ ਜਿਹਦੇ ਕਰਕੇ ਸੋਨੂ ਦੇ ਕੀੜੇ ਪਏ ਆ ਆ ਤਾਂ ਕਿਸੇ ਨੇ ਵਾਲ ਜਾਂਦਾ ਕੱਟ ਤੇ ਰੱਬ ਜਾਣਦਾ ਕਿਸੇ ਨੇ ਭਲਾ ਕਰਤਾ ਜਿਹੜੀ ਇਹਦੇ ਸਿਰ 'ਚ ਮਸ਼ੀਨ ਮਚੂਨ ਲਾਤੀ ਆ ਤੇ ਨਹੀਂ ਤਾਂ सोनू ਦੇ ਸਿਰ ਦੇ ਹਾਲਾਤ ਹੋਰ ਬੱਤਰ ਹੋ ਜਾਣੇ ਸੀ ਧੰਨਵਾਦ ਆ ਉਹ ਸੰਦੀਪ ਵੀਰ ਦਾ ਜਿਹਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਉਹਨੇ ਦੱਸਿਆ ਨਹੀਂ ਤਾਂ ਲੋਕ ਇੱਥੋਂ ਦੀ ਕੋਲ ਦੀ ਨਿੰਗੀ ਜਾਂਦੇ ਆ ਕੋਈ ਨਹੀਂ ਕਿਸੇ ਨੂੰ ਫਰਕ ਪੈਂਦਾ ਸੋ ਨੂੰ ਮਰੇ ਨਾ ਜੀਵੇ ਸੁਤਰਾ ਕੋਲ ਪਤਾਸੇ ਪੀਵੇ ਕਹਾਲੀ ਗੱਲ ਆ ਭਾਈ ਅੱਜ ਇਥੋਂ ਦੇ ਲੋਕ ਐਦਾਂ ਜਾਈ ਜਾਂਦੇ ਆ ਆਪਣੀਆਂ ਆਪਣੀਆਂ ਜ਼ਿੰਦਗੀਆਂ ਦੇ ਵਿੱਚ ਹਰ ਬੰਦਾ ਇੰਨਾ ਕੁ ਉਲਝਿਆ ਹੋਇਆ ਕਿਸੇ ਨੂੰ ਸੋਨੂ ਨਜ਼ਰ ਨਹੀਂ ਆਉਂਦਾ ਕੋਈ ਨਹੀਂ ਦੇਖ ਰਿਹਾ ਵੀ ਸੋਨੂ ਇੱਥੇ ਕਿਉਂ ਬੈਠਾ ਸੋਨੂ ਦੀ ਇਹ ਹਾਲਤ ਕਿਉਂ ਹੋ ਗਈ ਆ ਐਡਾ ਵੱਡਾ ਹੋਲ ਆ ਸਿਰ 'ਚ ਤੇ ਵਿੱਚ ਕੀੜੇ ਭਰੇ ਹੋਏ ਆ ਬਾਈ ਤੇ ਇਹ ਬੈਠਾ ਜਿਹੜੀ ਜਗ੍ਹਾ ਤੇ ਆ ਜਿਹੜੇ ਏਰੀਏ ਚ ਆ ਨਾ ਲੁਧਿਆਣੇ ਦੀ ਕਰੀਮ ਆ ਇੱਥੇ ਰਹਿੰਦੀ ਇੱਥੇ ਸਾਰੀ ਵੱਡੀ ਅਫਸਰशाही ਆ ਜਿਹੜੀ ਇਸ ਰੋਡ ਤੋਂ ਦੀ ਗੁਜ਼ਰਦੀ ਆ ਨਿਕਲਦੀ ਆ ਇੱਥੋਂ ਸਾਨੂੰ ਦੇਖ ਕੇ ਰਾਹਗੀਰ ਖੜ ਕੇ ਆ ਕੇ ਪਰ ਇੱਥੇ ਕੋਈ ਸਮਾਜ ਕੋਈ ਸਿਸਟਮ ਕੋਈ ਸਿਸਟਮ ਨੂੰ ਚਲਾਉਣ ਵਾਲਾ ਨਮਾਇੰਦਾ ਕਿੱਥੇ ਨਹੀਂ ਖੜਦਾ ਨਾ ਕੋ ਸਮਾਜ ਦਾ ਮੋਢੀ ਖੜਦਾ ਆ ਕੇ ਜਿਹਨੂੰ ਅਸੀਂ ਵੋਟਾਂ ਪਾ ਕੇ ਚੁਣਦੇ ਆ ਇੱਥੇ ਲੋਕ ਅਕਸਰ ਸੜਕਾਂ ਦੇ ਉੱਤੇ ਪਈ ਮਰ ਜਾਂਦੇ ਆ ਕੋਈ ਜਿਉਂਦੇ ਨੂੰ ਨਹੀਂ ਚੱਕਦਾ ਮਰੇ ਨੂੰ ਤਾਂ ਜਰੂਰ ਗੱਡੀ ਆ ਕੇ ਲੈ ਜੂ ਅਸੀਂ ਅਕਸਰ ਗੱਲ ਕਰਦੇ ਆ ਇਹੀ ਸੋਨੂ ਦੀ ਇੱਥੇ ਪਈ ਦੀ ਮੌਤ ਹੋ ਜਵੇ ਇਹਨੂੰ ਇੱਕ ਘੰਟੇ ਜਾ ਕੇ ਗੱਡੀ ਲੈ ਜੂ ਪਰ ਜਿਉਂਦੇ ਨੂੰ ਚਾਹੇ ਮਹੀਨਾ ਪਿਆਰਵੇ ਜਮਾਂ ਹੀ ਗਲ ਜਿਵੇਂ ਸੈਰੀ ਪੂਰੀ ਖੋਪੜੀ ਕੀੜੇ ਖਾ ਜਾਣ ਗੱਡੀ ਆਊਗੀ ਜੇ ਕੋਈ 112 ਤੇ ਕਾਲ ਕਰ ਦੂ ਜਾਂ ਸੋਰੀ 108 ਤੇ ਦੇਖ ਕੇ ਮੁੜ ਜਾਣਗੇ ਵੀ ਇਹਦੇ ਅੱਗੇ ਪਿੱਛੇ ਕੋਈ ਨਹੀਂ ਹੈਗਾ ਜੇ ਕਿਸੇ ਨੇ ਕਹਿ ਕਹਾ ਕੇ ਇੱਥੋਂ ਭੇਜ ਵੀ ਦਿੱਤਾ ਤਾਂ ਹਸਪੀਟਲ ਦੇ ਵਿੱਚੋਂ ਵਾਪਸ ਚਲੇ ਜਾਊਗਾ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਅਸੀਂ ਕਿਸੇ ਡਾਕਟਰ ਨੂੰ ਜਾਂ ਕਿਸੇ ਅਫਸਰ ਦੀ ਮਾੜੀ ਗੱਲ ਨਹੀਂ ਕਰਦੇ ਇਹ ਸਾਡੇ ਪੰਜਾਬ ਦੇ ਸਿਸਟਮ ਦੀ ਗੱਲ ਕਰਦੇ ਆਂ ਸਭ ਤੋਂ ਵੱਧ ਲੋਡ ਆ ਇਹਨਾਂ ਲਵਾਰਸ ਲੋਕਾਂ ਨੂੰ ਜਿਹੜੇ ਜਾਂ ਤਾਂ ਆਪਣੀਆਂ ਗਲਤੀਆਂ ਦੇ ਕਰਕੇ ਜਾਂ ਕੋਈ ਵਕਤ ਦੀ ਮਾਰ ਚੱਲਦੇ ਆ ਜਾਂ ਕੋਈ ਆਪਣੀਆਂ ਗਲਤੀਆਂ ਦੇ ਚੱਲਦੇ ਆ ਤਕਲੀਫਾਂ ਚੱਲਦੇ ਆ ਇਹਨਾਂ ਨੂੰ ਜ਼ਿਆਦਾ ਲੋਡ ਹੁੰਦੀ ਆ ਇਹਨਾਂ ਨੂੰ ਜ਼ਰੂਰਤ ਜ਼ਿਆਦਾ ਵਾ ਉਹਨਾਂ ਸਰਕਾਰੀ ਹਸਪਤਾਲਾਂ ਦੀ ਪਰ ਉੱਥੇ ਆਧਾਰ ਕਾਰਡ ਉੱਥੇ ਪਿੱਛੇ ਅਟੈਂਡਰ ਦੇਖਿਆ ਜਾਂਦਾ ਵੀ ਤੇਰੇ ਨਾਲ ਕੌਣ ਆ ਉਥੇ ਬੰਦੇ ਦੇ ਕੋਲੇ ਪੈਸੇ ਹੈਗੇ ਜਾਂ ਨਹੀਂ ਹੈਗੇ ਇਹ ਨਹੀਂ ਦੇਖਿਆ ਜਾਣਾ ਚਾਹੀਦਾ ਉਰੇ ਨਾਲ ਕੋਈ ਹੈਗਾ ਜਾਂ ਨਹੀਂ ਹੈਗਾ ਇਹ ਨਹੀਂ ਦੇਖਿਆ ਜਾਣਾ ਚਾਹੀਦਾ ਉਥੇ ਦੇਖਿਆ ਜਾਣਾ ਚਾਹੀਦਾ ਬੰਦੇ ਦੀ ਤਕਲੀਫ ਕੀ ਆ ਬੰਦੇ ਦੇ ਹਾਲਾਤ ਕੀ ਆ ਪਰ ਅਫਸੋਸ ਸਾਡਾ ਸਿਸਟਮ ਹਜੇ ਇਸ ਕਾਬਿਲ ਨਹੀਂ ਹੋਇਆ ਵੀ ਉਹਨਾਂ ਦੀ ਬਾਹ ਫੜ ਸਕੇ ਜਿਨ੍ਹਾਂ ਦਾ ਕੋਈ ਵੀ ਨਹੀਂ ਹੁੰਦਾ ਨਾਲ ਜਿਹੜੇ ਲਾवारिस ਨੇ ਜਿਨ੍ਹਾਂ ਦੇ ਸਿਰਾਂ 'ਚ ਕੀੜੇ ਪੈ ਗਏ ਇਸੇ ਰੋਡ ਤੋਂ ਹੀ ਕਰੀਬ 10 ਤੋਂ 12 ਬੰਦੇ ਅਸੀਂ ਲਿਜਾ ਚੁੱਕੇ ਆ ਜਿਨ੍ਹਾਂ ਦੇ ਕੀੜੇ ਪਏ ਸੀ ਕਿਸੇ ਲੱਤਾਂਾਂ ਚ ਨਹੀਂ ਸਿਰ 'ਚ ਸਿਰ 'ਚ ਕੀੜੇ ਪਿਆਂ ਵਾਲੇ ਬੰਦੇ ਇਸ ਰੋਡ ਤੋਂ ਦੁਰਗਾ ਮਾਤਾ ਮੰਦਿਰ ਦੇ ਕੋਲੋਂ ਲੈ ਕੇ ਗੁਰਨਾਨਕ ਸਟੇਡੀਅਮ ਵਾਲੇ ਚੌਂਕ ਤੋਂ ਲੈ ਕੇ ਇਹ ਵਿਚਾਲੇ ਵਿਚਾਲੇ 10 ਤੋਂ 12 ਬੰਦੇ ਅਸੀਂ ਪਿਛਲੇ 7-8 ਸਾਲਾਂ ਦੇ ਵਿੱਚ ਲੈ ਕੇ ਗਏ ਆ ਜਿਨ੍ਹਾਂ ਦੇ ਸਿਰ 'ਚ ਕੀੜੇ ਪਏ ਸੀ ਬਾਕੀ ਲੱਤਾਂ ਬਾਹਾਂ ਵਾਲੇ ਤਾਂ ਕਿੰਨੇ ਹੀ ਆ ਸਿਰ ਦੇ ਵਿੱਚ ਕੀੜੇ ਵਾਲੇ 10 ਤੋਂ 12 ਬੰਦੇ ਲਿਜਾ ਚ ਇਵੇਂ ਇਹ ਵੀਰ ਦੀ ਵੀ ਖੋਪੜੀ ਤੱਕ ਕੀੜੇ ਪਹੁੰਚੇ ਪਏ ਆ ਬਹੁਤ ਸ਼ੁਕਰੀਆ ਸੰਦੀਪ بھائی ਦਾ ਜੀ ਨੇ ਸਮਾਂ ਰਹਿੰਦੇ ਆ ਸਾਨੂੰ ਕਾਲ ਕਰਤੀ ਜੇ ਇਹ ਹੀ ਇੱਕ ਜਾਂ ਦੋ ਦਿਨ ਹੋਰ ਟੱਪ ਜਾਂਦੇ ਤਾਂ ਇਹਦੀ ਖੋਪੜੀ ਦਾ ਕਰੀਬ 50% ਇਸਾ ਕੀੜਿਆਂ ਨੇ ਖਾ ਜਾਣਾ ਸੀ 50% ਹਜੇ ਐਡਾ ਵੱਡਾ ਹੋਲ ਇੱਕਾ ਇੱਕ ਥੋੜਾ ਜਿਹਾ ਛੋਟਾ ਹੋਲ ਦੋ ਹੋਲ ਆ ਤੇ ਇਹ ਇੱਕ ਜਾਂ ਦੋ ਦਿਨਾਂ ਦੇ ਵਿੱਚ ਅੰਦਰ ਤੋਂ ਵੱਧ ਸਿਰ ਦਾ ਉੱਪਰਲਾ ਹਿੱਸਾ ਖਾ ਜਾਣਾ ਸੀ ਕੀੜੇ ਬਸ ਅਰਦਾਸ ਕਰਿਓ ਅਸੀਂ ਸੋਨੂੰ ਵੀਰ ਨੂੰ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਕੇ ਚੱਲੇ ਆ ਉੱਥੇ ਲਿਜਾ ਕੇ ਵੀਰੇ ਦਾ ਪਹਿਲਾਂ ਦਾ ਸਿਰ ਦੇ ਵਿੱਚੋਂ ਕੀੜੇ ਕੱਢਾਂਗੇ ਸਾਫ਼ ਕਰਾਂਗੇ ਜ਼ਖਮ ਉਸ ਤੋਂ ਬਾਅਦ ਇਲਾਜ ਸ਼ੁਰੂ ਹੋਊਗਾ ਬਸ ਅਰਦਾਸ ਕਰਿਓ ਵੀਰਾ ਤਕੜਾ ਹੋ ਕੇ ਤੰਦਰੁਸਤ ਹੋ ਕੇ ਆਪਣੇ ਜੀਵਨ ਚ ਕੀਤੀਆਂ ਹੋਈਆਂ ਆਪਣੀਆਂ ਗਲਤੀਆਂ ਭੁੱਲਾਂ ਨੂੰ ਬਖਸ਼ਾਉਂਦਾ ਹੋਇਆ ਇੱਕ ਚੰਗਾ ਜੀਵਨ ਬਤੀਤ ਕਰੇ ਕਮੀਆਂ ਤਾਂ ਸੋਨੂ ਚ ਵੀ ਰਹੀਆਂ ਹੋਣਗੀਆਂ ਜਿਹੜਾ ਇੱਥੇ ਬੈਠਾ ਫੁੱਟਪਾਥ ਤੇ ਪਰ ਸਾਡਾ ਫਰਜ਼ ਆ ਅਸੀਂ ਭਾਈ ਕਨਈਆ ਜੀ ਦੇ ਵਾਰਸ ਆ ਅਸੀਂ ਕਮੀਆਂ ਨਹੀਂ ਅਸੀਂ ਹਾਲਾਤਾਂ ਨੂੰ ਦੇਖਣਾ ਸੋਨੂ ਉੱਠ ਖੜਾ ਹੋ ਵੀਰੇ ਉਹ ਖੜਾ ਤੋਨੂ ਦੇ ਆਧਾਰ ਕਾਰਡ ਹੈਗਾ ਤੇਰੇ ਕੋਲੇ ਤੋਨੂ ਆਧਾਰ ਕਾਰਡ ਹੈਗਾ ਤੇਰਾ ਉਹਨਾਂ ਕਾਗਜ਼ੇ ਤਾਂ ਨਹੀਂ ਕੋਈ ਇਹਦੇ 'ਚ ਕਾਗਜ਼ ਤਾਂ ਨਹੀਂ ਕੋਈ ਹੈਗਾ ਬੈਠੋ ਫਿਰ ਪਿੱਛੇ ਬੱਬਲ ਚੜੜ ਉੱਪਰ ਚੜੋ ਚਲ ਚੜ ਕੇ ਅਨਮੋਲ ਚੜੋ ਸ਼ੁਕਰੀਆ ਭਾਈ ਤੁਹਾਡਾ ਸਾਰਿਆਂ ਦਾ ਤੁਸੀਂ ਖੜੇ ਸਾਨੂੰ ਦੇਖ ਕੇ ਧੰਨਵਾਦ ਐਦਾਂ ਜਿੱਥੇ ਵੀ ਕਿਤੇ ਜਾਈਦਾ ਰਾਹਗੀਰ ਲੋਕ ਖੜ ਕੇ ਸਪੋਰਟ ਕਰਦੇ ਨੇ ਪਰ ਸਿਸਟਮ ਨਹੀਂ ਕਿਤੇ ਖੜਦਾ ਸਿਸਟਮ ਨਾਲ ਜੁੜੇ ਹੋਏ ਲੋਕ ਵੀ ਕਈ ਵਾਰ ਆਪਣੇ ਆਪ ਨੂੰ ਅਸਮਰਥ ਮਹਿਸੂਸ ਕਰਦੇ ਨੇ ਬਹੁਤ ਸਾਰੇ ਚੌਕਾਂ ਦੇ ਵਿੱਚੋਂ ਪੁਲਿਸ ਮੁਲਾਜ਼ਮ ਵੀਰ ਸਾਨੂੰ ਫੋਨ ਕਰਦੇ ਨੇ ਅਸੀਂ ਉੱਥੋਂ ਲੈ ਕੇ ਆਉਨੇ ਉਹ ਉਹ ਵੀਡੀਓ ਭੇਜਦੇ ਨੇ ਪਰ ਉਹ ਵੀ ਚਾਹੁੰਦੇ ਨੇ ਅਸੀਂ ਕੁਝ ਕਰੀਏ ਪਰ ਉਹ ਕਰ ਨਹੀਂ ਪਾਉਂਦੇ ਕਿਉਂਕਿ ਇਹ ਸਾਡੇ ਸਿਸਟਮ ਨੂੰ ਬਦਲਣ ਦੀ ਲੋੜ ਆ ਸਾਡੇ ਸਿਸਟਮ ਦੇ ਵਿੱਚ ਬਦਲਾਅ ਲੈ ਕੇ ਆਉਣ ਦੀ ਲੋੜ ਆ ਇੱਕ ਚੌਂਕ ਦੇ ਵਿੱਚ ਖੜਾ ਟ੍ਰੈਫਿਕ ਇੰਚਾਰਜ ਏਐਸਆਈ ਵੀਰ ਜੇ ਕਿਸੇ ਲੋੜਬੰਦ ਦੀ ਮਦਦ ਨਹੀਂ ਕਰ ਪਾਉਂਦਾ ਜਾਂ ਇੱਕ ਥਾਣੇ ਦਾ ਐਸਐਚਓ ਜਿਹੜਾ ਕੋਈ ਵੀਰ ਸਾਨੂੰ ਫੋਨ ਕਰਕੇ ਦੱਸਦਾ ਵੀ ਇੱਥੇ ਬੰਦਾ ਪਿਆ ਤੁਸੀਂ ਲੈ ਜਾਓ ਤਾਂ ਅਸੀਂ ਸਮਝ ਸਕਦੇ ਹਾਂ ਸਾਡੇ ਸਿਸਟਮ 'ਚ ਕਿੰਨੀ ਤਬਦੀਲੀ ਦੀ ਲੋੜ ਆ ਅਸੀਂ ਮਾੜਾ ਚੰਗਾ ਨਹੀਂ ਕਹਿੰਦੇ ਸਰਕਾਰਾਂ ਆਉਂਦੀਆਂ ਗਈਆਂ ਜਾਂਦੀਆਂ ਗਈਆਂ ਇਸ ਤੋਂ ਪਹਿਲਾਂ ਵੀ ਬਥੇਰੇ ਆਏ ਆਪਣੇ ਆਪਣਾ ਹਿਸਾਬ ਕਿਤਾਬ ਕਰਕੇ ਸਮਾ ਪੂਰਾ ਕਰਕੇ ਚਲੇ ਗਏ ਆ ਪਰ ਸਰਕਾਰ ਤੋਂ ਉਮੀਦ ਬਹੁਤ ਆ ਇਸ ਉਮੀਦਾਂ ਦੀ ਸਰਕਾਰ ਤੋਂ ਉਮੀਦ ਬਹੁਤ ਆ ਵੀ ਇਹ ਆਪਣੇ 5 ਸਾਲਾਂ ਦੇ ਕਾਰਜ ਦੇ ਵਿੱਚ ਉਹ ਇਸ ਤਰ੍ਹਾਂ ਦਾ ਬਰਾਲਾ ਜਰੂਰ ਕਰਨਗੇ ਜਿਹੜੇ ਸੜਕਾਂ ਤੇ ਲਾਵਾਰਸ ਨੇ ਉਹ ਕੀੜਿਆਂ ਤੋਂ ਨਹੀਂ ਖਾਦੇ ਜਾਣਗੇ ਘਟੋ ਘਟ ਜਿਹਨੂੰ ਮੈਡੀਕਲੀ ਸਹੂਲਤ ਦੀ ਲੋੜ ਆ ਜਿਹੜਾ ਐਕਸਟ੍ਰੀਮਲੀ ਲੈਵਲ ਤੇ ਬਿਮਾਰ ਆ ਉਹਦੇ ਕੋਈ ਸੱਟ ਲੱਗੀ ਜ਼ਖਮ ਹੋ ਗਏ ਕੀੜੇ ਪੈ ਗਏ ਉਹਦੀ ਕੋਚਪ੍ਰਤੀ ਸਭ ਤੋਂ ਪਹਿਲੇ ਨੰਬਰ ਤੇ ਹੋਵੇ ਉਹਨੂੰ 108 ਐਂਬੂਲੈਂਸ ਤਰੰਤ ਚੱਕੇ ਦਾਖਲ ਕਰਾਵੇ ਤੇ ਕੀਤੇ ਹੋਏ ਦਾਖਲ ਉਸ ਬੰਦੇ ਦੀ ਪੂਰੀ ਜਾਂਚ ਹੋਵੇ ਉਹ ਬੰਦਾ ਜੇ ਹਸਪਤਾਲ ਚੋਂ ਗਾਇਬ ਹੋ ਜਾਂਦਾ ਭੱਜ ਜਾਂਦਾ ਛੱਡ ਜਾਂਦਾ ਤਾਂ ਉਹਦਾ ਕੋਈ ਰਿਸਪੋਨਸੀਬਲ ਹੋਵੇ ਉਸ ਸੰਬੰਧਿਤ ਡਾਕਟਰ ਨੂੰ ਜਾਂ ਉੱਥੇ ਜਿਹੜੇ ਸਿਕਿਉਰਿਟੀ ਸਟਾਫ ਨੇ ਉਹਨਾਂ ਨੂੰ ਸਪੈਸ਼ਲੀ ਤੇ ਇਹ ਭੱਜਦੇ ਨਹੀਂ ਲੋਕ ਕਿੱਥੇ ਭੱਜ ਜੀ ਸੋਨ ਨੂੰ ਇਲਾਜ ਦੀ ਲੋੜ ਆ ਤੁਹਾਨੂੰ ਤਾਂ ਆਪ ਬਹਿ ਗਿਆ ਗੱਡੀ ਚ ਸੋਨ ਨੂੰ ਹੁਣ ਸਾਡੇ ਕੋਲੋਂ ਉੱਥੋਂ ਕਿਵੇਂ ਭੱਜਿਆਊਗਾ ਇਲਾਜ ਵਿੱਚ ਛੜਾ ਕੇ ਬਸ ਭੱਜਣ ਲਈ ਮਜਬੂਰ ਹੋਣਾ ਪੈਂਦਾ ਜਦੋਂ ਅੰਦਰ ਬੈਠਿਆਂ ਨੂੰ ਨਾ ਪੱਟੀ ਨਾ ਰੋਟੀ ਉਹਨਾਂ ਦਾ ਦਵਾਈ ਨਾ दारू ਫਿਰ ਬੰਦਾ ਕਰੂ ਤੇ ਕਰੂਗੀ ਇਸ ਕਰਕੇ ਸਿਸਟਮ ਦੇ ਵਿੱਚ ਕਰਕੇ ਤਬਦੀਲੀਆਂ ਇਤਨਾ ਨਾ ਉਪਰਾਲਾ ਜ਼ਰੂਰ ਕੀਤਾ ਜਾਵੇ ਸਾਡੀ ਹੱਥ ਜੋੜ ਕੇ ਬੇਨਤੀ ਹੈ ਸਰਕਾਰ ਨੂੰ ਵੀ ਆਪਾਂ ਇਹਨਾਂ ਲੋਕਾਂ ਲਈ ਕੁਝ ਕਰੀਏ ਜਿਨ੍ਹਾਂ ਦੇ ਕੀੜੇ ਤੱਕ ਪੈ ਰਹੇ ਨੇ ਕੀੜੇ ਪੈਣਾ ਇਹ ਲਫ਼ਜ਼ ਹੈ ਜਿਹੜਾ ਆਪਣੇ ਆਪ ਦੇ ਵਿੱਚ ਇੱਕ ਬੜੀ ਮੰਦ ਭਾਗੀ ਗੱਲ ਬਸ ਅਰਦਾਸ ਕਰਿਓ ਸਾਨੂੰ ਵੀਰੇ ਵਾਸਤੇ ਸਾਨੂੰ ਵੀ ਮਹਾਰਾਜ ਸਮਤ ਬੁੱਧੀ ਬਖਸ਼ਣ ਅਸੀਂ ਵੀਰ ਦੀ ਸੇਵਾ ਸੰਭਾਲ ਕਰਦੇ ਲੁਧਿਆਣਾ ਵਾਰਾ ਚੌਕ ਤੋਂ ਜਦੋਂ ਆਪਾਂ ਦੁਰਗਾ ਮਾਤਾ ਮੰਦਿਰ ਵੱਲ ਨੂੰ ਜਾਂਦੇ ਆ ਵਿਚਾਲੇ ਇਹ ਸੜਕ ਦੇ ਉੱਤੇ ਪਿਆ ਵੀਰ ਰੱਖ ਬਾਗ ਦੇ ਬਿਲਕੁਲ ਸਾਹਮਣੇ ਪਿਆ ਵਾ ਇਸ ਤੋਂ ਅਗਲਾ ਜਿਹੜਾ ਚੌਕ ਆ ਉਹ ਵੀ ਉਹ ਆ ਨਾ ਗੁਰਦਾਨਗ ਸਟੇਡੀਅਮ ਵਾਲਾ ਚੌਕ ਗੁਰਨਾਣਕ ਸਟੇਡੀਅਮ ਵਾਲੇ ਚੌਕ ਤੋਂ ਪਹਿਲਾਂ ਥੋੜਾ ਜਿਹਾ ਲੁਧਿਆਣਾ ਕਲੱਬ ਤੋਂ ਥੋੜਾ ਜਿਹਾ ਪਹਿਲਾਂ ਰੋਡ ਦੇ ਉੱਤੇ ਪਿਆ ਸੋਨੂੰ ਸਾਡੇ ਸਿਸਟਮ ਨੂੰ ਆਵਾਜ਼ਾਂ ਮਾਰ ਰਿਹਾ ਸੀ ਮੱਸ ਮਾਰਾ ਇਹਨੇ ਡਿਊਟੀ ਵੀ ਸਾਡੀ ਲਾਈ ਸੀ ਅਸੀਂ ਆ ਚੁੱਕੇ ਹਾਂ ਲੈ ਕੇ ਚੱਲੇ ਆਂ ਵੀ ਦੇ ਨਾਲ ਵਾਈ ਗੁਰਜੀ ਦਾ ਖਾਲਸਾ ਵਾਈ ਗੁਰਜੀ ਦਾ ਧੰਨਵਾਦ ਭਾਈ ਉਹ ਆਇਆ ਮੁੰਡਾ ਵੀਰੇ ਜੀ ਨੇ ਵੀਡੀਓ ਪੇਸ਼ ਕੀਤੀ ਹੈ ਜੀ 2 ਮਿੰਟ ਦੀ ਆਇਆ ਮੈਨੂੰ ਠੀਕ ਹੈ ਵੀਰੇ ਠੀਕ ਹਾਂ ਨਮਨ ਕੀ ਹਾਲ ਹੈ ਵੀਰੇ ਠੀਕ ਹੋ ਸਤਿਕਾਰ ਵੀਰੇ ਸਤਿਕਾਰ ਸਤਿਕਾਰ ਵੀਰ ਜੀ ਸਤਿਕਾਰ ਸਤਿਕਾਰ